ਪੰਜਾਬ ਸਰਕਾਰ और होमी भाभा कैंसर अस्पताल के बीच एक और समझौता ज्ञापन पर हस्ताक्षर किए गए। इसके तहत अस्पताल संगरूर में ही कार्यरत रहेगा और मरीजों की देखभाल व उपचार में अपना अहम योगदान देगा। यह जानकारी पंजाब के स्वास्थ्य मंत्री बलबीर सिंह ने आज संगरूर में मीडिया से बातचीत के दौरान दी। स्वास्थ्य मंत्री ने कहा कि पंजाब सरकार लोगों को स्वास्थ्य के प्रति जागरूक करने के साथ साथ अस्पतालों में बेहतर और अधिकतम उपचार उपलब्ध करवाने के लिए निरंतर प्रयासरत है। संगरूर स्थित होमी भाभा कैंसर अस्पताल, जहां पर हर साल हजारों कैंसर रोगियों का इलाज किया जाता है, इस दिशा में राज्य के लिए एक बड़ी ताकत है। उन्होंने कहा कि मुख्यमंत्री भगवंत मान का अपना शहर संगरूर कैंसर से लड़ाई का केंद्र बन चुका है और होमी भाभा कैंसर अस्पताल इसमें विशेष भूमिका निभा रहा है। इसी कारण से सरकार और अस्पताल के बीच इस समझौते को नवीनीकृत किया गया है, ताकि पंजाब में कैंसर के खिलाफ लड़ाई को और मजबूत किया जा सके।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਸੰਗਰੂਰ, ਜੋ ਕਿ ਪੰਜਾਬ ਦੇ ਸਿਹਤ ਮਹਿਕਮਾ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਇਹ ਜੱਦੀ ਕੌਂਸਟੀਚੁਐਂਸੀ ਵੀ ਆ ਔਰ ਸ਼ਹਿਰ ਵੀ ਆ ਉਹਨਾਂ ਦਾ। ਤੇ ਜਿਹੜਾ ਟਾਟਾ ਮੈਮੋਰੀਅਲ ਕੈਂਸਰ ਸੁਸਾਇਟੀ ਦੇ ਨਾਲ ਜਿਹੜਾ ਹੈਗਾ, ਉਹਦੇ ਨਾਲ 10 ਸਾਲ ਪਹਿਲਾਂ ਇਹ ਜਰਨੀ ਸ਼ੁਰੂ ਹੋਈ ਸੀ, ਜਦੋਂ ਪੰਜਾਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ ਕੈਂਸਰ ਦੇ ਪੇਸ਼ੈਂਟ ਵੱਧ ਰਹੇ ਸੀ ਔਰ ਸਾਡੇ ਪੇਸ਼ੈਂਟ ਬੀਕਾਨੇਰ ਜਾਂ ਹੋਰ ਬਾਹਰ ਜਾਂਦੇ ਹੁੰਦੇ ਸੀ ਇਲਾਜ ਕਰਾਉਣ। ਤੇ ਇਹ ਗ੍ਰੈਜੂਅਲੀ ਜਿਹੜਾ ਸੀਗਾ, ਇਹ ਸੈਂਟਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਕਿ ਇਹਨਾਂ ਨੇ ਹੁਣ ਜਿਹੜਾ ਸਾਡੀ ਸਿਚੁਏਸ਼ਨ ਇਹ ਆ ਕਿ ਸਾਡੇ ਪਹਿਲਾਂ 30 ਬੈੱਡ ਤੋਂ ਸ਼ੁਰੂ ਹੋਇਆ ਸੀ, ਹੁਣ 150 ਬੈੱਡ ਦਾ। ਇਸ ਤੋਂ ਬਾਅਦ ਜਿਹੜਾ ਹੈਗਾ Department of Atomic Energy, Government of India ਦੇ ਨਾਲ ਮਿਲ ਕੇ ਭਾਭਾ ਕੈਂਸਰ ਹਸਪੀਟਲ ਜਿਹੜਾ ਇੱਕ ਨਵੀਂ ਫੈਸਿਲਿਟੀ ਜਿਹੜੀ ਤੁਹਾਡੀ ਨਿਊ ਚੰਡੀਗੜ੍ਹ ਦੇ ਵਿੱਚ, ਇਹਦੇ ਨਾਲ ਨਾਲ ਜਿਹੜਾ ਹੈਗਾ ਸਾਡਾ ਫਰੀਦਕੋਟ ਮੈਡੀਕਲ ਕਾਲਜ ਔਰ ਬਠਿੰਡੇ ਦੇ ਵਿੱਚ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ, ਅੰਮ੍ਰਿਤਸਰ। ਸੋ ਹੁਣ ਸਾਡੇ ਕੋਲੇ ਕੈਂਸਰ ਦੇ ਪੇਸ਼ੈਂਟਸ ਜਿੰਨੇ ਵੀ ਹੈਗੇ ਆ, ਉਹਨਾਂ ਸਾਰਿਆਂ ਦਾ ਇਲਾਜ ਕਰਨ ਦਾ ਪੂਰਾ ਸਾਡੇ ਕੋਲੇ ਅਰੇਂਜਮੈਂਟ ਹੈ, ਉਹਨਾਂ ਕੋਲੇ ਲੇਟੈਸਟ ਇਕਵਿਪਮੈਂਟ ਹੈ। ਉਹਦੇ ਵਿੱਚ ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਦਾ ਲੀਡ ਰੋਲ ਹੈ। ਹੁਣ ਅਸੀਂ ਇਹਦਾ ਜਿਹੜਾ ਸਾਡਾ ਮੈਂਡੇਟ ਹੈ, ਉਹਨੂੰ ਅਸੀਂ ਐਕਸਪੈਂਡ ਕਰ ਰਹੇ ਹਾਂ ਕਿ ਜਿਹੜੇ ਕੈਂਸਰ ਦੇ ਪੇਸ਼ੈਂਟਸ ਆਉਂਦੇ, ਉਹਨਾਂ ਦਾ ਇਲਾਜ ਤਾਂ ਕਰਦੇ ਹਾਂ ਅਸੀਂ, ਬਟ ਇਹਦੀ ਰੋਕਥਾਮ ਬਾਰੇ ਜਿਹੜਾ ਹੈਗਾ, ਜਿੰਨੇ ਵੀ ਸਾਡੇ ਸਿਹਤ ਮਹਿਕਮੇ ਦੇ ਸਾਡੀਆਂ ਨਰਸਜ਼ ਹੈ, ਪੈਰਾਮੈਡਿਕਸ ਹੈ, ਡਾਕਟਰਸ ਹੈ, ਉਹਨਾਂ ਨੂੰ ਟ੍ਰੇਨਿੰਗ ਦੇ ਕੇ, ਇੱਕ ਤਾਂ ਉਹਦੇ ਨਾਲ ਦੋ ਗੱਲਾਂ ਹੋਣਗੀਆਂ। ਇੱਕ ਤਾਂ ਉਹਦੇ 'ਚ ਇਹ ਹੈ ਕਿ ਜਿਹੜੀ ਅਰਲੀ ਡਿਟੈਕਸ਼ਨ, ਜਦੋਂ ਕੈਂਸਰ ਕਿਉਰੇਬਲ ਹੈ, ਮਤਲਬ ਤੀਜੀ ਜਾਂ ਚੌਥੀ ਸਟੇਜ ਤੇ ਨਹੀਂ, ਉਹਨੂੰ ਪਹਿਲੀ ਸਟੇਜ ਤੇ ਜਾਂ ਦੂਜੀ ਸਟੇਜ ਤੇ ਪਕੜ ਲਿਆ ਜਾਵੇ ਤਾਂ ਕਿ ਜਿਹੜਾ ਕੈਂਸਰ ਹੈ ਉਹ ਕਿਉਰ ਕਰਕੇ ਬੰਦਾ ਨਾਰਮਲ ਲਾਈਫ ਲੀਡ ਕਰ ਸਕੇ। ਤੇ ਦੂਜਾ ਇਹਦੇ 'ਚ ਉਹਦੀ ਰੋਕਥਾਮ ਬਾਰੇ ਵੀ ਕੈਂਸਰ ਕਿਉਂ ਹੋ ਰਿਹਾ ਪੰਜਾਬ ਦੇ ਵਿੱਚ, ਕੀ ਕੋਈ ਪਾਣੀ 'ਚ ਖਰਾਬੀ ਆ, ਹਵਾ 'ਚ ਖਰਾਬੀ ਆ, ਖਾਣੇ 'ਚ ਖਰਾਬੀ ਆ, ਜਾਂ ਜਿਹੜੀ ਸੋਇਲ ਪੋਲਿਊਟ ਹੋ ਚੁੱਕੀ ਆ, ਏਅਰ ਪੋਲਿਊਟ ਹੋ ਚੁੱਕੀ ਆ, ਉਹਨਾਂ ਬਾਰੇ ਕੀ ਕਰਨਾ, ਲਾਈਫ ਸਟਾਈਲ ਦਾ ਕੀ ਰੋਲ ਹੈ, ਵੇਟ ਮੈਨੇਜਮੈਂਟ ਦਾ, ਔਰ ਜਿਹੜਾ ਤੁਹਾਡਾ ਆਹਾਰ ਤੇ ਵਿਹਾਰ ਆ ਉਹਨੂੰ ਵੀ ਠੀਕ ਕੀਤਾ ਜਾਵੇ। ਇਹਦੇ ਨਾਲ ਨਾਲ ਜਿਹੜਾ ਇੱਕ ਹੋਰ ਕੰਪੋਨੈਂਟ ਸੀ, ਉਹ ਆਲਰੇਡੀ ਵੀ ਕਰ ਰਹੇ ਹਾਂ, ਬਟ ਉਹਨੂੰ ਲਾਰਜ ਸਕੇਲ ਤੇ ਸਾਰੇ ਜਿੰਨੇ ਵੀ ਸਾਡੇ ਗਵਰਨਮੈਂਟ ਦੇ ਵਿੱਚ ਵੀ ਸਟਾਫ ਮੈਂਬਰ ਆ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨ ਕਰਕੇ ਪੈਲੀਏਟਿਵ ਕੇਅਰ, ਜਦੋਂ ਕਿਸੇ ਨੂੰ ਕੈਂਸਰ ਹੁੰਦਾ ਤੇ ਉਹਨੂੰ ਤਾਂ ਸਪੋਰਟ ਚਾਹੀਦੀ ਹੁੰਦੀ ਆ, ਉਹਨੂੰ ਇਲਾਜ ਚਾਹੀਦਾ ਹੁੰਦਾ, ਲੇਕਿਨ ਉਹ ਪੂਰੇ ਪਰਿਵਾਰ ਨੂੰ ਔਰ ਕਈ ਵਾਰੀ ਉਹਨਾਂ ਦੇ ਜਿਹੜੇ ਆਸੇ-ਪਾਸੇ ਰਿਸ਼ਤੇਦਾਰ ਆ ਜਾਂ ਉਹਨਾਂ ਨੂੰ ਵੀ ਐਜੂਕੇਸ਼ਨ ਦੀ ਲੋੜ ਹੁੰਦੀ ਆ, ਉਹਦੇ ਬਾਰੇ ਜਾਣਕਾਰੀ ਦੀ ਲੋੜ ਹੁੰਦੀ ਆ। ਤੇ ਜਦੋਂ ਪੇਸ਼ੈਂਟ ਟਰਮੀਨਲੀ ਸਿੱਕ ਹੋਵੇ, ਉਹਨੂੰ ਫੈਮਿਲੀ ਨੂੰ ਉਹਦੀ ਟ੍ਰੇਨਿੰਗ ਦੇਣਾ, ਉਹਨੂੰ ਡੋਮੀਸਿਲਰੀ ਕੇਅਰ ਕਿਸ ਤਰ੍ਹਾਂ ਦੇਣੀ ਆ, ਸੋ ਇਹ ਸਾਰੇ ਕੰਮ ਵੀ ਜਿਹੜਾ ਹੈਗਾ ਹੁਣ ਅਸੀਂ ਮਿਲ ਕੇ ਸਾਡੀ ਕੋਲੈਬੋਰੇਸ਼ਨ ਦੇ ਨਾਲ ਹੋਣਗੇ। ਇਹਦੇ 'ਚ ਹੋਰ ਬਹੁਤ ਸਾਰੀਆਂ NGO ਸਾਨੂੰ ਸਪੋਰਟ ਕਰਨ ਵਾਸਤੇ ਆ ਰਹੀਆਂ ਔਰ ਮੈਂ ਉਚੇਚੇ ਤੌਰ 'ਤੇ ਧੰਨਵਾਦ ਕਰਦਾ ਜਿਹੜੇ ਮੁੰਬਈ ਤੋਂ ਸਾਡੇ ਡਾਕਟਰ SD ਬਨਾਵਾਲੀ ਜੀ ਅੱਜ ਸਪੈਸ਼ਲੀ ਇਹ ਸੈਰੇਮਨੀ ਵਾਸਤੇ ਆਏ ਆ। ਉਹ ਹਮੇਸ਼ਾ ਇਹਨਾਂ ਦੇ ਜਿਹੜੇ ਡਾਇਰੈਕਟਰ ਹੈਗੇ ਆ, ਇਹਨਾਂ ਦੇ ਜਿਹੜੀ ਸਾਰੇ ਅਕੈਡਮਿਕਸ ਦੇ ਜਿਹਨੂੰ ਕਹਿੰਦੇ ਆ, ਉਹ ਸਾਰਾ ਇਹਦੀ ਸੁਪਰਵਾਈਜ਼ ਕਰਦੇ, ਉਹ ਵੀ ਆਏ ਆ। ਡਾਕਟਰ JP Agarwal ਜੀ, ਡਾਕਟਰ ਬਰਾੜ ਸਾਹਿਬ, ਸਾਡੇ ਡਾਕਟਰ ਅਨਿਲ ਗੋਇਲ ਜੀ, ਡਿਪਟੀ ਕਮਿਸ਼ਨਰ, ਸਾਡੇ ਸਿਵਲ ਸਰਜਨ, ਇਹ ਸਾਰੇ ਜਿਹੜੇ ਅਸੀਂ ਇੱਕ ਬਤੌਰ ਇੱਕ ਟੀਮ ਜਿਹੜੀ ਹੈਗੀ ਆ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ, ਪੰਜਾਬ ਦੇ ਲੋਕਾਂ ਦੀ, ਅਸੀਂ ਬਤੌਰ ਟੀਮ ਕੰਮ ਕਰ ਰਹੇ ਹਾਂ। ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੈਂਸਰ ਦਾ ਇਲਾਜ ਜਲਦੀ ਕਰ ਸਕਾਂਗੇ, ਉਹਨੂੰ ਕਿਉਰ ਕਰ ਸਕਾਂਗੇ ਔਰ ਫੈਮਲੀਜ਼ ਨੂੰ ਔਰ ਉਹਨਾਂ ਨੂੰ ਸਾਰਿਆਂ ਨੂੰ ਸਪੋਰਟ ਕਰ ਸਕਾਂਗੇ। ਔਰ ਮੈਂ ਲੋਕਾਂ ਨਾਲ ਇਹ ਵੀ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਕਿ ਪਹਿਲਾਂ ਉਹਨਾਂ ਨੂੰ 1.5 ਲੱਖ ਰੁਪਏ ਮਿਲਦਾ ਸੀ, ਹੁਣ ਪੰਜਾਬ ਦੇ 2 ਅਕਤੂਬਰ ਤੋਂ ਸਾਰੇ ਪਰਿਵਾਰਾਂ ਨੂੰ 10 ਲੱਖ ਦਾ ਬੀਮਾ ਮਿਲੇਗਾ ਤੇ ਉਹਦੇ ਵਿੱਚ ਕੈਂਸਰ ਵੀ ਕਵਰਡ ਹੋਏਗਾ ਤੇ ਲੋਕਾਂ ਨੂੰ ਜਿਹੜਾ ਹੈਗਾ ਆਊਟ ਆਫ ਪਾਕਟ ਐਕਸਪੈਂਸਸ ਨਹੀਂ ਖਰਚ ਕਰਨੇ ਪੈਣਗੇ। ਇਹਦੇ ਨਾਲ ਨਾਲ ਜਿਹੜੇ ਆਮ ਆਦਮੀ ਕਲੀਨਿਕ ਤੇ ਸੈਕੰਡਰੀ ਕੇਅਰ ਹੈ, ਉੱਥੇ ਜਿਹੜੇ ਲੋਕਾਂ ਨੂੰ early detection of most diseases, ਉਹਦੇ ਵਿੱਚ ਅਸੀਂ ਕੈਂਸਰ ਦੀ ਸਕਰੀਨਿੰਗ ਨੂੰ ਵੀ ਐਡ ਕਰ ਰਹੇ ਹਾਂ। ਪਹਿਲਾਂ ਅਸੀਂ ਸਿਰਫ ਜਿਹੜਾ ਹੈਗਾ ਉਹ ਬ੍ਰੈਸਟ ਕੈਂਸਰ, ਕੈਂਸਰ ਸਰਵਿਕਸ ਤੇ ਮਾਊਥ ਕੈਂਸਰ ਨੂੰ ਕਰਦੇ ਸੀ। ਹੁਣ ਅਸੀਂ ਉਹਦੇ ਜਿਸ ਤਰ੍ਹਾਂ ਲਿਵਰ ਕੈਂਸਰ ਵੀ ਆ ਜਾਂ ਹੋਰ ਵੀ ਜਿਹੜੇ ਦੂਜੇ ਪ੍ਰੋਸਟੇਟ ਦਾ ਕੈਂਸਰ ਹੈ, ਜਿਹੜੇ ਕਾਮਨ ਕੈਂਸਰ ਹੈ, ਚਾਹੇ ਈਸੋਫੇਗਸ ਦਾ ਕੈਂਸਰ ਹੈ ਜਾਂ ਸਟਮਕ ਦਾ ਕੈਂਸਰ ਹੈ, ਉਹਨਾਂ ਬਾਰੇ ਵੀ ਅਸੀਂ ਲੋਕਾਂ ਨੂੰ ਜਾਣਕਾਰੀ ਵੀ ਦਿਆਂਗੇ, ਉਹਨਾਂ ਦੀ ਵੀ ਅਰਲੀ ਤਾਂ ਕਿ ਉਹਨਾਂ ਦਾ ਡਾਇਗਨੋਜ਼ ਹੋਵੇ ਤੇ ਲੋਕਾਂ ਨੂੰ ਜਿਹੜਾ ਹੈਗਾ ਉਹ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕਣ ਔਰ ਅਸੀਂ ਕੈਂਸਰ ਦੇ ਉੱਤੇ ਜਿੱਤ ਪ੍ਰਾਪਤ ਕਰ ਸਕੀਏ।
ਮੰਤਰੀ, ਇਹਦੇ 'ਚ MOU ਕੁਝ ਨਵਾਂ ਐਡ ਔਨ ਕੀਤਾ ਗਿਆ ਜਾਂ ਬਸ ਉੱਦਾਂ ਹੀ ਰੀਨਿਊ ਦੁਬਾਰਾ?
ਦੇਖੋ, ਇੱਕ ਤਾਂ ਜਿਹੜਾ ਸੀਗਾ, ਹਾਂ, ਇਹਦੇ ਵਿੱਚ ਇੱਕ ਤਾਂ ਉਹਦੇ 'ਚ ਇਹ ਸੀਗਾ ਕਿ ਜਿਹੜਾ MOU ਸੀਗਾ, ਪਰ ਉਹਦੀ ਟਰਮ ਖਤਮ ਹੋ ਗਈ ਸੀ, ਉਹਨੂੰ ਐਕਸਟੈਂਡ ਕਰਨਾ ਤਾਂ ਜ਼ਰੂਰੀ ਸੀ। ਇਹਦੇ 'ਚ ਬਹੁਤ ਸਾਰੇ ਫੀਚਰ ਜਿਹੜੇ ਓਵਰ ਦਾ ਪੀਰੀਅਡ ਐਡ ਹੋਏ ਆ, ਜਿਵੇਂ ਪੋਸਟ ਗ੍ਰੈਜੂਏਸ਼ਨ ਨਹੀਂ ਸੀ ਜਦੋਂ ਸ਼ੁਰੂ ਹੋਇਆ, ਹੁਣ ਬੱਚੇ ਪੋਸਟ ਗ੍ਰੈਜੂਏਸ਼ਨ ਕਰ ਰਹੇ ਆ। ਹੁਣ ਅਸੀਂ ਜਿਹੜੇ ਸਾਡੇ ਮੈਡੀਕਲ ਕਾਲਜ 'ਚ ਬੱਚੇ ਪੜ੍ਹਦੇ ਆ, ਜਿਹੜੇ ਇੰਟਰਸਟਿਡ ਹੈਗੇ ਆ, ਅਸੀਂ ਉਹਨਾਂ ਨੂੰ ਬਾਈ ਰੋਟੇਸ਼ਨ ਇੱਥੇ ਭੇਜਾਂਗੇ, ਉਹਨਾਂ ਦੀ ਟ੍ਰੇਨਿੰਗ ਸ਼ੁਰੂ ਕੀਤੀ ਆ। ਜਿਹੜੇ ਸਾਡੇ ਫੀਲਡ ਵਰਕਰ ਆ, ਆਸ਼ਾ ਵਰਕਰ ਤੋਂ ਲੈ ਕੇ ਜਿਹੜੇ ANM, staff nurses, ਜਿਹੜੇ ਦੂਜੇ ਪੈਰਾਮੈਡਿਕਸ ਆ, ਉਹਨਾਂ ਨੂੰ ਵੀ ਅਸੀਂ ਬਾਈ ਰੋਟੇਸ਼ਨ ਉਹਨਾਂ ਨੂੰ ਵੀ ਟ੍ਰੇਨਿੰਗ ਦਵਾਵਾਂਗੇ ਤਾਂ ਕਿ ਹਰ ਇੱਕ ਬੰਦੇ ਨੂੰ ਕੈਂਸਰ ਬਾਰੇ ਜਾਣਕਾਰੀ ਹੋਣੀ ਚਾਹੀਦੀ ਆ। ਇਹਦੇ ਨਾਲ ਨਾਲ ਅਸੀਂ ਚਾਹੇ ਡੈਂਗੀ ਹੈ, ਚਾਹੇ ਲਾਈਫ ਸਟਾਈਲ ਡਿਸਆਰਡਰ ਆ, ਜਿਹਦੇ 'ਚ ਹਾਈਪਰਟੈਂਸ਼ਨ, ਡਾਇਬਟੀਜ਼, ਜਿਹੜੀਆਂ ਵੈਕਟਰ ਬੋਰਨ, ਵਾਟਰ ਬੋਰਨ ਔਰ ਲਾਈਫ ਸਟਾਈਲ ਡਿਸਆਰਡਰ ਹੈ, ਨਾਲ ਕੈਂਸਰ ਵੀ ਆ, ਇਹਦੇ ਬਾਰੇ ਸਕੂਲਾਂ ਦੇ ਵਿੱਚ ਵੀ ਅਸੀਂ ਇੱਕ ਐਜੂਕੇਸ਼ਨਲ ਪ੍ਰੋਗਰਾਮ ਹੈ, ਬਹੁਤ ਸਾਰੇ ਨਵੇਂ ਫੀਚਰਸ ਇਹਦੇ ਵਿੱਚ ਅਸੀਂ ਐਡ ਕਰ ਰਹੇ ਹਾਂ ਔਰ ਬਹੁਤ ਸਾਰੀ ਨਵੀਂ ਇਕਵਿਪਮੈਂਟ ਵੀ ਆ। ਜਿਵੇਂ ਇਹਨਾਂ ਦੇ ਵਿੱਚ ਇੱਥੇ ਪਹਿਲਾਂ ਮਤਲਬ ਉਹਦੇ ਵਿੱਚ ਤਾਂ ਹੈ, ਆਪਣੇ ਨਿਊ ਚੰਡੀਗੜ੍ਹ 'ਚ ਤਾਂ ਹੈ ਜਿਹੜਾ ਤੁਹਾਡਾ ਪੈਟ ਸਕੈਨ ਹੈ, ਇੱਥੇ ਪੈਟ ਸਪੈਕਟ ਸਕੈਨ, ਇਹ ਸਾਰੇ ਇੱਥੇ ਵੀ ਆਉਣਗੇ ਜੀ। ਤੇ ਹੋਰ ਹੋਰ ਨਵੀਂ ਇਕਵਿਪਮੈਂਟ ਵੀ ਲੈ ਰਹੇ ਹਾਂ, ਨਵੀਂ ਟਰੀਟਮੈਂਟ ਮੋਡੈਲਿਟੀਜ਼ ਐਡ ਕਰ ਰਹੇ ਹਾਂ ਔਰ ਆਪਣੇ ਅਕੈਡਮਿਕਸ ਨੂੰ, ਐਜੂਕੇਸ਼ਨ ਨੂੰ ਐਕਸਪੈਂਡ ਕਰ ਰਹੇ ਹਾਂ ਔਰ ਲੋਕਾਂ ਤੱਕ ਜਿਹੜੀ ਸਾਡੀ ਆਊਟਰੀਚ ਹੈ, ਉਹਨੂੰ ਐਕਸਪੈਂਡ ਕਰ ਰਹੇ ਹਾਂ।